ਜੋ ਕਿ ਪਿਛਲੇ 19 2009 ਤੋਂ ਅਮਰੀਕਾ ਵਿੱਚ ਰਹਾਰਿਆ ਸੀ ਜੀ ਤੇ ਉੱਥੇ ਕੰਮ ਲਾਉਂਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮ ਨੂੰ ਤੇ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਆਈਸੀਯੂ ਵਿੱਚ ਹੈ ਤੇ ਪਹਿਲਾਂ ਕਨਫਰਮ ਨਹੀਂ ਗੱਲ ਫਿਰ ਬਾਅਦ ਤੋਂ ਉਹਨੇ ਜੱਤੀ ਗਈ ਦੋ ਦੋ ਦਪਨੇ ਪੁਲਿਸ ਦਫ਼ਤਰ ਅਮਰੀਕਨ ਪੁਲਿਸ ਦਫ਼ਤਰੋਂ ਫੋਨ ਆਇਆ ਇਹਨਾਂ ਨੂੰ بچا جا بھی ڈیڈ ہو گیا چلانا کر جی ਦਾ ਮਨ ਕੋਲ ਮੇਰਾ ਨਾਪਾਇੰਗ ਮਨ ਪੀਸ ਚੰਗੀ ਲਾ ਜੀ ਬਲਦੇਵ ਸਿੰਘ ਦਾ ਮਾਮਾ ਜੀ ਲੱਗਦਾ ਜੀ ਬਿਲਕੁਲ ਜੀ ਕਿ ਮੇਰਾ ਇੱਕੋ ਇੱਕ ਭਾਂਜਾ ਸੀ ਬਲਦੇਵ ਸਿੰਘ ਜਿਹੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਜੀ ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮੇ ਇਹ ਤੁਹਾਡੇ ਬੱਚੇ ਅਸਿਸਟੈਂਟ ਹੋ ਗਿਆ ਤੇ ਆਈਪੀਓ ਚ ਤੇ ਪਹਿਲਾ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਕਿ ਉਹਨਾਂ ਨੇ ਜੱਤੀ ਲਈ ਦੋ ਦੋ ਆਪਣਾ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਵੀ ਤੇ ਇਸ ਤਰ੍ਹਾਂ ਕਰਕੇ ਪਾਣਾ ਵਕਰੀ ਹੈ ਤੇ ਕਿੰਨਾ ਟਾਈਮ ਹੋ ਗਿਆ ਸੀ ਜਿਹੜੀ ਗੱਲ ਬਾਈ ਜਿੰਨੇ ਵੀ ਪੰਦਰਾਂ ਸਾਲ ਹੋ ਗਏ ਸੀ ਜੀ 2019 ਚ ਹੈ ਦੋ ਪਾਰਾ ਸੀ ਜੀ ਕਿੰਨਾ ਕਰਦੇ ਸੀ ਤੇ ਟ੍ਰੈਲ ਲਾਉਂਦਾ ਸੀ ਜੀ ਅੱਛਾ ਜੀ ਹਾਂ ਜੀ ਤਰਾਦੇ ਦੇ ਕਿ ਮੌਨਿਕ ਕੋਲ ਉਹਦਾ ਮਾਰਗ ਚੱਲਦਾ ਆਨ ਦੀ ਸਪੋਰਟ ਹੀ ਹੋ ਗਈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਤਰੀਕ ਨੂੰ ਕਿਸੇ ਲੰਘੀ ਹੈ ਜੀ 15 ਤਰੀਕ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਵਜh ਕੀਤਾ ਮੁੰਡਿਆਂ ਨਾਲ ਉਹਨੇ ਤੇ ਮਤਲਬ ਕੋਈ ਆਦਮੀ ਸੀ ਕੋਈ ਨਸ਼ਾ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਕੀਤੀ ਜੀ ਬੱਚਾ ਬੜਾ ਨੇਪੀ ਸੀਗਾ ਬੜਾ ਮਿਲਨਸਾਰ ਸੀਗਾ ਇਕੱਲਾ ਇਕੱਲਾ ਸੀਗਾ ਜੀ ਤੇ ਭੈਣ ਸੀ ਆਸਟ੍ਰੇਲੀਆ ਤੇ ਜੀ ਤੇ ਮਤਲਬ ਬਸ ਆਪਾਂ ਆ ਵਾਪਰ ਗਿਆ ਜੀ ਉਹਨਾਂ ਦੇ ਪਿਤਾ ਜੀ ਕੰਮ ਕਰਦੇ ਸੀ ਨਿਰਕੇ ਦੇ ਪਿਤਾ ਪਾੜਾ ਖੇਤੀਬਾੜੀ ਕਰਦੇ ਸੀ ਉਹਨਾਂ ਸਾਹਿਬ ਦਾ ਫਰੀ ਹੈ ਵੀ ਕਰੇ ਜੀ ਮਾਤਾ ਜੀ ਮਾਤਾ ਜੀ ਵੀ ਹਾਊਸ ਵਾਈਫ ਨੇ ਜੀ ਇਹ ਪ੍ਰਗਟ ਕੀ ਮੰਗਦੇ ਆ ਮੈਂ ਇਹ ਸੱਚੀ ਜੀ ਹੱਥ ਜੋੜ ਕੇ ਹੀ ਪ੍ਰਗਟ ਜੋਗ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਨੂੰ ਇਹ ਮੰਗ ਕਰਦੇ ਆ ਤੇ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਤ ਕੋਈ ਨਾ ਕੋਈ ਖਬਰ ਕੋਈ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਆ ਕਿ ਫਲਾਣੀ ਥਾਂ ਤੇ ਬੱਚਾ ਕੋਈ ਡਰਲਾ ਉਲਟ ਗਿਆ ਕੁਝ ਹੋ ਗਿਆ ਕੋਈ ਉਸ ਤੋਂ ਮਰ ਗਿਆ ਤੇ ਉਹ ਤੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਹੀ ਕੰਮ ਦਿੱਤੇ ਜਾਂ ਹਾਂ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਉਹ ਇਹ ਮੰਗ ਕਰਦੇ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾਵੇ ਉਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਰਿਸ਼ਤੀ ਪੇਮਦਰੇ ਦੇ ਗਾਰਡ ਦਿੱਤਾ ਜਾਵੇ ਇਹੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ ਕਿ ਇਹਨਾਂ ਆਜੀ ਬਰਨਾਮੇ ਦੇ ਹਸਤਾਕਰ ਰਿਕਟਾ ਤੋਂ ਕਿੰਨੇ ਮੱਛੂ ਇਹ 9 ਤੋਂ 3 ਅੰਦਰ ਕਿੰਨਾ ਵਜੇ 23 ਕੁਤੀ ਲਗਦੀ ਜੀ ਗੱਲ ਇਹ ਜੀ ਪਿਛਲੇ तकरीबन 10-15 ਸਾਲ ਤੋਂ ਇਹ ਪਰਿਵਾਰ ਮੱਛੀ ਵੜੇ ਰਹਿਆ ਸੀ ਪਹਿਲਾਂ ਤਨੂਰ ਪਿੰਡ ਲਾਕਪੇਟ ਸੀਗਾ ਤਨੂਰ ਉੱਥੇ ਰਹਿੰਦੇ ਸੀ ਬਹੁਤ ਸਾਲوں ਤੇ ਦੋਸਤ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਰਦਾਰ ਨਿਰੰਦਰ ਸਿੰਘ ਜੀ ਦਾ ਬੜੇ ਚਾਮਾ ਨਾਲ ਇਹਨਾਂ ਨੇ ਪੜਾਇਆ ਲਿਖਾਇਆ ਬੱਚਿਆਂ ਦੀ ਜਿੱਦ ਦੇ ਮੂਲੇ ਮਾਪੇ ਆਰਜੰਟ ਨੇ 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਜੇ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਖੇਤਾਂ ਤਕਰੀਬਨ ਪਿਛਲੇ 3 ਸਾਲ ਤੋਂ ਫੀਟ ਟਰਾਲਾ ਚਲਾ ਰਹੇ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਯਾਰ ਜਿਵੇਂ 3:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈੱਥ ਹੋ ਗਈ ਹੈ। ਸੋ ਕੇ ਤਨੋਤਾ ਪਤਨੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆਂ। ਕਿ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੁਣੀਆਂ ਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ। ਕਦੇ ਕੋਈ ਵੀ ਮਾਵਾ-ਪਾਪ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ। ਦਿੱਤੇ ਗਏ ਮੱਥੇ ਵੱਲ ਵੀ ਪਹਿਲਾਂ ਵੀ ਪੀਪਲ ਨੇ ਇੱਕ ਸਾਗਾਤ ਕਰਦੇ ਨੇ ਲਈ ਇਹ ਤੇ ਰਿਕਨੰਡ ਪਾਜੀਤਨਾ ਬਹੁਤ ਜ਼ਿਆਦਾ ਤਾਂ ਮਾਪਿਆਂ ਨੂੰ ਵੀ ਇਸ ਤਰੀਕੀ ਤੁਸੀਂ ਕਰਨਾ ਚਾਹੁੰਦੇ ਜੀ ਮਾਪਿਆਂ ਨੂੰ ਇਹੀ ਅਪੀਲਾ ਦੀ ਕੋਈ ਸਰਕਾਰਾਂ ਨੂੰ ਵੀ ਅਪੀਲਾ ਤੇ ਮਾਪਿਆਂ ਨੂੰ ਵੀ ਅਪੀਲਾ ਦੇਖੋ ਸਰਕਾਰਾਂ ਵੀ ਜਿਨੇ ਬਾਹਰਲੇ ਲੋਕ ਆਉਂ ਗਏ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ ਜਿਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤੁਹਾਨੂੰ ਨੌਕਰੀਆਂ ਮਿਲਣ ਬਾਹਰਲੇ ਬੰਦਿਆਂ ਨੂੰ ਕੋਈ 30% ਨੌਕਰੀ ਦੇ ਦੇਣੀ ਵੀ ਪੈ ਜੇ ਦਾ ਦੋ ਜੇ ਇੱਥੇ ਇਹਨਾਂ ਨੂੰ ਰਜਗੋਰ ਮਿਲੇ ਤਾਂ ਮਤਲਬ ਉਹਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਨੂੰ ਨੌਕਰੀ ਇਥੇ ਸਰਕਾਰ ਦੇ ਦੇਵੇ